ਉਦਮ ਕਰਿੰਦਿਆਂ ਜੀਉ ਤੂੰ, ਕਮਾਵੰਦਿਆਂ ਸੁਖ ਭੁੰਚ, ਧਿਆਇੰਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਰੱਬ ਨੇ ਤੁਰਨ ਦੀ ਸਮਰੱਥਾ ਦਿੱਤੀ ਹੈ, ਪਰ ਸੱਜਣਾ ਤੈਨੂੰ ਕਦਮ ਪੁੱਟਣਾ ਪੈਣਾ। ਭੋਜਨ ਪ੍ਰਸ਼ਾਦਾ ਮੂਹਰੇ ਰੱਖ ਦਿੱਤਾ, ਤੁਹਾਨੂੰ ਤੋੜ ਕੇ ਬੁਰਕੀ ਤਾਂ ਖਾਣੀ ਪਏਗੀ ਨਾ। ਭੁੱਖ ਉਹ ਪ੍ਰਸ਼ਾਦੇ ਨਾਲ ਮਿਟਣੀ ਹੈ, ਉਹ ਖਾਧੇ ਹੋਏ ਭੋਜਨ ਨਾਲ ਸਰੀਰ 'ਚ ਬਲੱਡ ਬਣਨਾ, ਤਾਕਤ ਬਣਨੀ ਹੈ, ਪਰ ਤੋੜ ਕੇ ਤਾਂ ਤੁਹਾਨੂੰ ਮੂੰਹ 'ਚ ਪਾਣੀ ਪਏਗੀ ਬੁਰਕੀ। ਮੂੰਹ ਵਿੱਚ ਪਾਈ ਬੁਰਕੀ ਚਬਾਣੀ ਪਏਗੀ, ਫਿਰ ਤਾਂ ਮੂੰਹ ਵੀ ਨਾ ਹਿਲਾਓ, ਆਪੇ ਹੀ ਆਪਣੇ ਆਪ ਨਹੀਂ। ਅਕਾਲ ਪੁਰਖ ਵਾਹਿਗੁਰੂ ਨੇ ਕਿਹਾ ਸਰੀਰ ਕਰਕੇ ਕੋਈ, ਪਾਤਸ਼ਾਹ ਨੇ ਕਿਹਾ ਨਪੈਥਰ ਨਾ ਹੋ ਜਾਏ, ਆਲਸੀ ਨਾ ਹੋ ਜਾਏ, ਕਰਮ ਕਰ, ਕਿਰਪਾ ਉਹਦੇ ਉੱਤੇ ਆਪਣੇ ਆਪ ਵਰਤੇਗੀ। ਜਦੋਂ ਤੁਸੀਂ ਵਾਰ-ਵਾਰ ਕਰਮ ਕਰੋਗੇ ਫਿਰ ਕਿਰਪਾ ਦੇ ਪਾਤਰ ਹੋ ਜਾਓਗੇ। ਕਿਰਪਾ ਸਭ ਤੋਂ ਵੱਡੀ ਹੈ। ਹਾਂ, ਕਈ ਵਾਰ ਕਰਮ ਕਰਕੇ ਕੋਈ ਹੰਕਾਰ ਕਰ ਲੈ, ਕਰਮ ਕਰਨ ਵਾਲੇ ਪਿੱਛੇ ਰਹਿ ਜਾਣਗੇ, ਕਿਰਪਾ ਉਹਦੀ ਇੰਨੀ ਵੱਡੀ ਹੈ ਉਹ ਪਿੱਛੇ ਰਹਿਣ ਵਾਲਿਆਂ ਨੂੰ ਵੀ ਅੱਗੇ ਕਰ ਦਿੰਦਾ ਹੈ। ਇਹ ਉਹਦੀ ਵਡਿਆਈ ਹੈ। ਇਹਨੂੰ ਸੁਣਿਓ ਧਿਆਨ ਨਾਲ। ਦੋਏ ਚੀਜ਼ਾਂ ਪਾਤਸ਼ਾਹ ਨੇ ਕਹੀਆਂ ਬਾਣੀ। ਕਿਤੇ ਬੰਦਾ ਕੱਲੀ ਕਿਰਪਾ ਤੇ ਨਾ ਬੈਠਾ ਰਵੇ, ਮੈਨੂੰ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ ਹੈ। ਇਹਨੂੰ ਮਹਾਰਾਜ ਇੱਕ ਸ਼ਲੋਕ ਕਹਿੰਦੇ, ਪਹਿਲੇ ਪਹਿਰੇ ਫੁੱਲੜਾ ਫਲ ਪੀ ਪਛਾ ਰਾਤ। ਭਾਈ ਜੇ ਤੂੰ ਰੱਬ ਦੇ ਘਰੋਂ ਕੁਝ ਪ੍ਰਾਪਤ ਕਰਨਾ ਚਾਹੁੰਦਾ, ਫਿਰ ਪਹਿਲੇ ਪਹਿਰ ਜਾਗ, ਨੀਂਦ ਤੈਨੂੰ ਤਿਆਗਣੀ ਪਏਗੀ। ਗੁਰੂ ਦਾ ਹੁਕਮ ਮੰਨ, ਇਸ਼ਨਾਨ ਕਰਕੇ ਨਾਮ ਜਪ। ਜਦੋਂ ਪਹਿਲੇ ਪਹਿਰ ਨੀਂਦ ਤਿਆਗੋਗੇ, ਸੂਰਜ ਚੜ੍ਹਨ ਤੋਂ 2-2.5 ਘੰਟੇ ਪਹਿਲਾਂ ਜਿਹੜੀ ਮਿੱਠੀ ਜਿਹੀ ਨੀਂਦ ਆਉਂਦੀ ਉਹਨੂੰ ਤਿਆਗਣਾ ਸ਼ੁਰੂ ਕਰੋਗੇ ਤਾਂ ਫੁੱਲ ਤੱਕ ਪਹੁੰਚ ਜਾਓਗੇ। ਹੁਣ ਫੁੱਲ ਵਿੱਚ ਦੋ ਚੀਜ਼ਾਂ ਨੇ। ਜਿਹੜਾ ਫੁੱਲੜਾ ਕਿਹਾ ਨਾ ਪਾਤਸ਼ਾਹ ਨੇ, ਫੁੱਲ ਵਿੱਚ ਦੋ ਗੁਣ ਨੇ। ਇੱਕ ਤਾਂ ਫੁੱਲ ਕੋਮਲ ਬਹੁਤ ਹੈ, ਇੱਕ ਫੁੱਲ ਖੁਸ਼ਬੂ ਦਿੰਦਾ ਹੈ। ਜਦੋਂ ਅੰਮ੍ਰਿਤ ਵੇਲੇ ਉੱਠ ਕੇ ਕੋਈ ਰੋਜ਼ ਐਵਰੀ ਡੇ ਅਭਿਆਸ ਕਰਨ ਲੱਗ ਜਾਏ, 2-2.5 ਘੰਟੇ ਪਹਿਲਾਂ ਜਾਗਣ ਲੱਗ ਜਾਏ, ਨਾਮ ਜਪੇ, ਰੱਬ ਨੂੰ ਯਾਦ ਕਰੇ, ਦੋ ਚੀਜ਼ਾਂ ਉਹਦੇ ਅੰਦਰ ਆ ਜਾਣਗੀਆਂ। ਇੱਕ ਉਹਦਾ ਹਿਰਦਾ ਕੋਮਲ ਹੋ ਜਾਏਗਾ, ਇੱਕ ਉਹਦੇ ਅੰਦਰੋਂ ਨਾਮ ਦੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਏਗੀ। ਕੋਮਲ ਹਿਰਦੇ ਦਾ ਭਾਵ ਹੈ ਉਹਦੇ ਅੰਦਰ ਦਇਆ ਭਰਨੀ ਸ਼ੁਰੂ ਹੋਏਗੀ। ਉਹ ਕਿਸੇ ਤੇ ਕਦੇ ਜ਼ਬਰ ਜ਼ੁਲਮ ਨਹੀਂ ਕਰੇਗਾ, ਕਿਸੇ ਨਾਲ ਧੱਕਾ ਨਹੀਂ ਕਰੇਗਾ, ਕਿਸੇ ਨਾਲ ਬੇਈਮਾਨੀ ਨਹੀਂ ਕਰੇਗਾ, ਕਿਸੇ ਨਾਲ ਧੋਖਾ ਨਹੀਂ ਕਰੇਗਾ। ਉਹਦੇ ਅੰਦਰ ਦਇਆ ਆ ਜਾਏਗੀ। ਦਇਆ ਧਰਮ ਨੂੰ ਪੈਦਾ ਕਰਦੀ ਹੈ। ਦਇਆ ਧਰਮ ਦਇਆ ਤੋਂ ਜਨਮ ਲੈਂਦਾ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਇਹ ਨਾਮ ਜਪਣ ਨਾਲ ਸਵੇਰੇ ਉੱਠੋਗੇ, ਰੱਬ ਨੂੰ ਯਾਦ ਕਰੋਗੇ, ਦਇਆ ਪੈਦਾ ਹੋਏਗੀ। ਪਹਿਲੇ ਪਹਿਰੇ ਫੁੱਲੜਾ, ਫਿਰ ਉਹਦੇ ਵਿੱਚੋਂ ਫੁੱਲ ਚੋਂ ਖੁਸ਼ਬੂ ਆਉਂਦੀ ਹੈ। ਭਾਵ ਤੇਰੇ ਕੋਲੋਂ ਸ਼ੁਭ ਗੁਣਾਂ ਦੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਏਗੀ। ਆਪਣੇ ਆਪ ਆਟੋਮੈਟਿਕ ਤੇਰੇ ਅੰਦਰ ਦਇਆ, ਜਤ, ਸਤ, ਸੰਤੋਖ, ਇਹ ਚੀਜ਼ਾਂ, ਸਬਰ ਆਪਣੇ ਆਪ ਆਉਣੀਆਂ ਸ਼ੁਰੂ ਹੋ ਜਾਣਗੀਆਂ। ਨਾਮ ਜਪਣ ਨਾਲ ਕੀ ਹੋਏਗਾ? ਮਨ ਨੂੰ ਸਬਰ ਆ ਜਾਏਗਾ। ਜੋ ਕੁਝ ਰੱਬ ਨੇ ਦਿੱਤਾ, ਤੁਸੀਂ ਕਹੋਗੇ ਬਹੁਤ ਕੁਝ ਹੈ।
ਜੋ ਰੱਬ ਨੇ ਦਿੱਤਾ ਬਹੁਤ ਹੈ। ਦੁੱਖ ਵਿੱਚ ਵੀ ਤੁਹਾਨੂੰ ਸੁੱਖ ਮਹਿਸੂਸ ਹੋਣ ਲੱਗ ਜਾਏਗਾ, ਘਾਟੇ ਵਿੱਚ ਵੀ ਐਂ ਲੱਗੇਗਾ ਬਹੁਤ ਵੱਧ ਹੈ, ਕੋਈ ਘਾਟਾ ਨਹੀਂ ਪਿਆ। ਬਾਣੀ ਪੜ੍ਹਨ ਨਾਲ, ਅੰਮ੍ਰਿਤ ਵੇਲੇ ਜਾਗਣ ਨਾਲ, ਨਾਮ ਜਪਣ ਨਾਲ ਦੋ ਚੀਜ਼ਾਂ ਆਉਣਗੀਆਂ। ਪਹਿਲੇ ਪਹਿਰੇ ਫੁੱਲੜਾ, ਫਲ ਵੀ ਪੱਛਾ ਰਾਤ। ਜੇ ਉਹ ਤੋਂ ਜ਼ਿਆਦਾ ਤੂੰ ਹੋਰ ਨਾਮ ਵਧਾਉਂਦਾ, ਫਿਰ ਫੁੱਲ ਤੋਂ ਬਾਅਦ ਇੱਕ ਚੀਜ਼ ਬਣਦੀ ਹੈ ਫਲ। 99% ਬਨਸਪਤੀ ਵਿੱਚ ਫੁੱਲਾਂ ਤੋਂ ਬਾਅਦ ਫਲ ਲੱਗਦੇ ਨੇ। ਇੱਕ ਦਰਖਤ ਹੈ ਜਿਹਨੂੰ ਡਾਇਰੈਕਟ ਸਿੱਧਾ ਫਲ ਲੱਗਦਾ ਹੈ, ਫੁੱਲ ਨਹੀਂ ਉਹਨੂੰ ਲੱਗਦੇ। ਅਦਰਵਾਈਜ਼ ਬਾਕੀ ਜਿੰਨੇ